ਪੰਜਾਬ ਅੰਦਰ ਖੇਤਰੀ ਪਾਰਟੀ ਵਜੋਂ ਸ਼੍ਰੋਮਣੀ Akali Dal ਨੂੰ ਵੇਖਿਆ ਜਾ ਰਿਹਾ, ਹੁਣ ਤੋਂ ਨਹੀਂ, ਇੱਕ ਪੁਰਾਣੀ ਇੱਕ ਪਿਰਤ ਵੀ ਹੈ। ਪੰਜਾਬ ਦੀਆਂ ਕਈ ਵੱਡੀਆਂ ਹੱਕੀ ਮੰਗਾਂ ਲਈ ਸ਼੍ਰੋਮਣੀ Akali Dal ਨੇ ਕਈ ਵਾਰ ਵੱਡੇ ਸੰਘਰਸ਼ ਵੀ ਕੀਤੇ ਹੈ, ਪਰ ਸਿਤਮ ਵੱਖਰਾ ਕਿ ਹੁਣ ਸ਼੍ਰੋਮਣੀ Akali Dal ਪਿਛਲੇ ਲੰਮੇ ਸਮੇਂ ਤੋਂ ਦੁਫਾੜ ਹੈ। ਸਿਆਸੀ ਲਿਹਾਜ਼ ਉੱਤੇ ਇਹ ਪੈਰ ਪੈਰ ਉੱਤੇ ਡਿੱਗ ਰਹੀ ਹੈ, ਚੁਣਾਵੀ ਲਿਹਾਜ਼ ਉੱਤੇ ਇਹ ਇਹਦੀਆਂ ਜਿਹੜੀਆਂ ਸੀਟਾਂ ਨੇ ਉਹ ਪੈਰ ਪੈਰ ਉੱਤੇ ਮਨਫੀ ਹੋ ਰਹੀਆਂ ਨੇ, ਲਿਹਾਜ਼ਾ ਵੱਡੇ ਪੱਧਰ ਉੱਤੇ ਇਹ ਦੋ ਤਿੰਨ ਹਿੱਸਿਆਂ ਦੇ ਵਿੱਚ ਵੰਡ ਕੇ ਪ੍ਰਤੀਤ ਹੋ ਰਹੀ ਹੈ। ਤੇ ਇਸ ਵੇਲੇ ਜਿਹੜੀ ਵੱਡੀ ਚਰਚਾ ਹੈ ਕਿ ਪੰਜਾਬ ਅੰਦਰ ਭਾਵੇਂ ਹੁਣ ਇਸ ਤੋਂ ਪਹਿਲਾਂ ਮੇਨ ਸਟਰੀਮ Akali Dal ਤੋਂ ਇਲਾਵਾ ਕਈ ਹੋਰ ਅਕਾਲੀ ਸਫਾਂ ਜਿਹੜੀਆਂ ਵੱਖ-ਵੱਖ ਪਾਰਟੀ ਗੁੱਟ ਦੇ ਵਿੱਚ ਕੰਮ ਕਰ ਰਹੀਆਂ ਨੇ, ਕੁਝ ਦੋ ਤਿੰਨ ਨਵੀਆਂ Akali Dal ਵਜੋਂ ਜਿਹੜੀਆਂ ਪਾਰਟੀਆਂ ਸਾਹਮਣੇ ਆ ਸਕਦੀਆਂ ਨੇ। ਇਹ ਸਾਰਾ ਮਾਮਲਾ ਕਿਵੇਂ ਉਭਰ ਕੇ ਸਾਹਮਣੇ ਆ ਰਿਹਾ ਤੇ ਅਗਲੇ ਸਮੇਂ ਕੀ ਵਾਕਈ ਪੰਜਾਬ ਦੇ ਵਿੱਚ ਨਵੇਂ Akali Dal ਹੋਰ ਸਥਾਪਿਤ ਹੋਣਗੇ? ਇਸ ਸਾਰੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਸਿਆਸੀ ਮਾਹਰ ਤੇ Punjab and Haryana high court ਦੇ ਉੱਘੇ ਵਕੀਲ ਐਡਵੋਕੇਟ ਉਪਜੀਤ ਸਿੰਘ ਬਰਾੜ ਸਾਹਿਬ। ਸੋ ਸਭ ਤੋਂ ਪਹਿਲਾਂ ਬਰਾੜ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਧੰਨਵਾਦ ਭਿੰਡਰ ਸਾਹਿਬ ਤੇ e-Mission Punjabi ਨੂੰ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਰਾੜ ਸਾਹਿਬ, ਪਿਛਲੇ ਇੱਕ ਦੋ ਦਿਨ ਤੋਂ ਵੱਡੇ ਪੱਧਰ ਉੱਤੇ ਇਹ ਚਰਚਾ ਮਗ ਰਹੀ ਹੈ ਕਿ ਪੰਜਾਬ ਦੇ ਵਿੱਚ ਇੱਕ ਜਾਂ ਦੋ ਹੋਰ Akali Dal ਸਥਾਪਿਤ ਹੋ ਰਹੇ ਨੇ। ਇਹ ਵੱਖ-ਵੱਖ ਘਟਨਾਵਾਂ, ਇੱਕ Akali Dal ਤਾਂ ਜਿਹੜਾ ਮੇਨ ਸਟਰੀਮ ਤੋਂ ਅਲੱਗ ਹੋ ਕੇ ਇਸ ਵੇਲੇ ਬਾਗੀ ਖੇਮੇ ਵਜੋਂ ਜਾਣਿਆ ਜਾਂਦਾ ਹੈ, ਜਿਨ੍ਹਾਂ ਵੱਲੋਂ ਸ਼੍ਰੋਮਣੀ Akali Dal ਸੁਧਾਰ ਲਹਿਰ ਸਥਾਪਿਤ ਕਰ ਦਿੱਤੀ ਗਈ ਹੈ। ਅਗਲੇ ਜਿਹੜੇ ਹਾਲਾਤ ਕੀ ਉਹ ਕੋਈ ਵੱਖਰਾ Akali Dal ਸਥਾਪਿਤ ਕਰਨਗੇ? ਦੂਜੇ ਬੰਨੇ ਜਿਹੜੀਆਂ ਪੰਜਾਬ ਦੀਆਂ ਲੋਕ ਸਭਾ ਚੋਣ ਪਿੜ ਦੇ ਵਿੱਚ ਦੋ ਸੀਟਾਂ ਵੱਖਰੇ ਲਿਹਾਜ਼ ਨਾਲ ਜਿੱਤੀਆਂ ਗਈਆਂ, ਖਡੂਰ ਸਾਹਿਬ ਤੇ ਫਰੀਦ ਫਰੀਦਕੋਟ ਸਾਹਿਬ ਤੋਂ, ਕਹਿਣ ਦਾ ਭਾਵ ਕਿ ਜਿਹੜੇ ਮੈਂਬਰ ਪਾਰਲੀਮੈਂਟ ਜਿੱਤੇ ਭਾਈ ਸਰਬਜੀਤ ਸਿੰਘ ਦੇ ਹਵਾਲੇ ਤੋਂ ਇਹ ਮਾਮਲਾ ਵੀ ਵੱਡੇ ਪੱਧਰ ਤੇ ਅੱਗੇ ਵਧ ਰਿਹਾ ਕਿ Akali Dal ਕੋਈ ਨਵਾਂ ਸਥਾਪਿਤ ਹੋ ਰਿਹਾ। ਇਹ ਸਾਰੇ ਮਾਮਲੇ ਦੇ ਵਿੱਚ ਆਪਾਂ ਕਿਵੇਂ ਦੇਖ ਸਕਦੇ ਹਾਂ ਕਿ ਵਾਕਈ Akali Dal ਹੋਰ ਬਣੇਗਾ? ਹਾਲਾਂਕਿ ਜੇਕਰ ਪਿੱਛੇ ਝਾਤ ਮਾਰੀਏ ਤਾਂ ਸਮੇਂ-ਸਮੇਂ ਕਈ ਵਾਰ Akali Dal ਬਣਦੇ ਰਹੇ ਹੈ, ਟੁੱਟਦੇ ਵੀ ਰਹੇ ਹੈ, ਦਫਾੜ ਵੀ ਹੁੰਦੇ ਰਹੇ ਹੈ। ਇੱਕ ਅਜਿਹੀ ਤਰ੍ਹਾਂ ਦਾ ਫਿਰ ਪੰਜਾਬ ਦੇ ਵਿੱਚ ਇਹ ਵੇਲਾ ਅਕਾਲੀ ਸਫ ਦਾ। ਡਾਕਟਰ ਬਰਾੜ ਸਾਹਿਬ ਦੱਸਿਓ ਫਿਰ ਇਹ ਸਾਰਾ ਕੁਝ ਕਿਵੇਂ ਰਹਿਣ ਵਾਲਾ?
ਉਹ ਭਿੰਡਰ ਸਾਹਿਬ, ਜਦੋਂ ਸਿੱਖ ਕੌਮ ਤੇ ਚਾਰ ਚੁਫੇਰੇ ਸਿਧਾਂਤਕ ਹਮਲੇ ਹੋ ਰਹੇ ਆ, ਉਸ ਵਕਤ ਜਿਹੜੀ ਪੰਥਕ ਰਾਜਨੀਤੀ ਆ, ਪੰਥਕ ਸੋਚ, ਦੇ ਸਿਰ ਤੇ ਜਿਹੜੀ ਰਾਜਨੀਤੀ ਚੱਲ ਰਹੀ ਆ, ਉਹ ਮੰਝਧਾਰ ਦੇ ਵਿੱਚ ਡਗਡੋਲੇ ਖਾਂਦੀ ਨਜ਼ਰ ਆ ਰਹੀ ਆ। ਤੇ ਜਿਹੜੀ ਅਕਾਲੀ ਦਲ ਅਸਲ ਦੇ ਵਿੱਚ ਸਟਾਰਟਿੰਗ ਦੇ ਵਿੱਚ ਅਕਾਲੀ ਦਲ ਉੱਨੀ ਸੌ ਵੀਹ ਦੇ ਵਿੱਚ ਜਿਹੜਾ ਸਥਾਪਿਤ ਹੋਇਆ ਸੀਗਾ ਸ਼੍ਰੋਮਣੀ ਅਕਾਲੀ ਦਲ, ਉਹਦਾ ਮਕਸਦ ਇਹ ਸੀਗਾ ਵੀ ਗੁਰਦੁਆਰਿਆਂ ਦੀ ਸੰਭਾਲ ਤੇ ਜਿਹੜਾ ਸਿੱਖ ਸਿਧਾਂਤਾਂ ਦੇ ਪਹਿਰਾ ਦੇਣਾ ਤੇ ਜ਼ਬਰ ਤੇ ਜ਼ੁਲਮ ਦਾ ਮੁਕਾਬਲਾ ਕਰਨਾ। ਲੰਮਾ ਸਮਾਂ ਬਹੁਤ ਵੱਡੇ ਵੱਡੇ ਸੰਘਰਸ਼ ਕਰੇ, ਬਹੁਤ ਵੱਡੀਆਂ ਵੱਡੀਆਂ ਪ੍ਰਾਪਤੀਆਂ ਵੀ ਕਰੀਆਂ, ਪਰ ਸਮੇਂ ਦੇ ਨਾਲ ਕਈ ਵਾਰ ਕੁਰਸੀਆਂ ਮਿਲਣ ਦੇ ਨਾਲ, ਪਰਿਵਾਰਕ ਮੋਹਾਂ ਦੇ ਕਾਰਨ ਬਹੁਤ ਵੱਡੀਆਂ ਵੱਡੀਆਂ ਇਹਨਾਂ ਦੇ ਵਿੱਚ ਉਹ ਜਿਹੜੇ ਫੇਰ ਬਦਲ ਵੀ ਦੇਖਣ ਨੂੰ ਮਿਲੇ। ਇੱਕ ਸਮਾਂ ਇਹੋ ਜਿਹਾ ਆਇਆ ਵੀ ਜਿਹੜਾ ਦਰਸ਼ਨ ਸਿੰਘ, ਸ਼ਹੀਦ ਦਰਸ਼ਨ ਸਿੰਘ ਫੇਰੂਮਾਨ, ਜਿਨ੍ਹਾਂ ਨੇ ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਦੀ ਪ੍ਰਾਪਤੀ ਲਈ ਮਰਨ ਵਰਤ ਰੱਖਿਆ ਤੇ ਅਰਦਾਸ ਕਰਕੇ ਤੋੜ ਨਿਭਾਇਆ, ਪਿੱਛੇ ਨਹੀਂ ਹਟੇ। ਬੇਸ਼ੱਕ ਅੱਜ ਕੋਈ ਵੀ ਅਕਾਲੀ ਦਲ ਜਿਹੜਾ ਉਹਨਾਂ ਦਾ ਨਾਂ ਲੈਣ ਨੂੰ ਤਿਆਰ ਨਹੀਂ, ਕਿਉਂਕਿ ਮਸਲਾ ਜਦੋਂ ਚੰਡੀਗੜ੍ਹ ਦਾ ਆ ਜਾਂਦਾ ਤਾਂ ਉਹਨਾਂ ਨੂੰ ਇਹ ਲੱਗਦਾ ਕਿਤੇ ਸਾਨੂੰ ਵੀ ਕੁਰਬਾਨੀ ਨਾ ਕਰਨੀ ਪੈ ਜਾਵੇ, ਕਿਉਂਕਿ ਉਹ ਅਕਾਲੀ ਦਲ ਦਾ ਇੱਕ ਮੇਨ ਥੰਮ੍ਹ ਸੀ ਜਿਹਨੇ ਚੰਡੀਗੜ੍ਹ ਦੇ ਲਈ ਪੰਜਾਬੀ ਸੂਬਾ ਬਣਨ ਤੋਂ ਬਾਅਦ ਉਹਨੇ ਰੱਖ ਕੇ ਤਾਂ ਆਪਣਾ ਜਿਹੜਾ ਅਰਦਾਸ ਤੋੜ ਨਿਭਾਈ। ਇਹ ਬਹੁਤ ਘੱਟ ਜਿਹੜੇ ਨਵੇਂ ਜਿਹੜੇ ਸਿੱਖ ਚਿਹਰੇ ਆ ਜਾਂ ਸਿੱਖ ਕੌਮ ਦੇ ਜਿਹੜੇ ਨੁਮਾਇੰਦੇ ਆ, ਉਹ ਵੀ ਇਸ ਗੱਲ ਨੂੰ ਭੁੱਲੀ ਬੈਠੇ ਆ। ਤੇ ਦੋ ਤੋਂ ਬਾਅਦ ਇਸ ਤਰ੍ਹਾਂ ਦਾ ਵੀ ਸਮਾਂ ਆਇਆ ਜਿਹੜਾ ਫੇਰ ਇੱਕ ਵਾਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਬਾਦਲ ਸਾਹਿਬ ਦੇ ਨਾਲ ਉਹਨਾਂ ਦੇ ਵਖਰੇਵੇਂ ਹੋ ਗਏ ਉੱਨੀ ਸੌ ਨੜਿਨਵੇਂ 'ਚ, ਤਾਂ ਉਹਨਾਂ ਨੇ ਵੀ ਜਿਹੜਾ ਇੱਕ ਅਕਾਲੀ ਦਲ ਸਰਬ ਹਿੰਦ ਅਕਾਲੀ ਦਲ ਬਣਾ ਲਿਆ ਸੀਗਾ, ਤੇ ਜਿਹਦੇ 'ਚ ਚੰਦੂ ਮਾਜਰਾ, ਪ੍ਰੇਮ ਸਿੰਘ ਚੰਦੂ ਮਾਜਰਾ ਮੇਨ ਸਟਰੀਮ ਦੇ ਵਿੱਚ ਉਹਨਾਂ ਨਾਲ ਸੀਗੇ। ਤੇ ਇਸੇ ਤਰ੍ਹਾਂ ਇੱਕ ਵਾਰ ਜਗਦੇਵ ਸਿੰਘ ਤਲਵੰਡੀ, ਉਹ ਨਾਈਨਟੀਨ ਏਟੀ ਫੋਰ ਤੋਂ ਪਹਿਲਾਂ ਉਹਨਾਂ ਦਾ ਵੱਖਰਾ ਦਲ ਸੀਗਾ। ਤੋਂ ਇਸ ਤਰ੍ਹਾਂ ਬਾਅਦ 'ਚ ਫਿਰ ਇਹ ਇਕੱਠੇ ਵੀ ਹੋਏ ਜਦੋਂ ਮੋਰਚਾ ਲੱਗ ਗਿਆ ਅਕਾਲ ਤਖਤ ਸਾਹਿਬ ਤੋਂ, ਇਕੱਠੇ ਹੁੰਦੇ ਰਹੇ। ਪਰ ਸਭ ਤੋਂ ਵੱਡੀ ਜਿਹੜੀ ਗੱਲ ਇਹ ਆਈ ਜਦੋਂ ਨਾਈਨਟੀਨ ਏਟੀ ਨਾਈਨ ਆਉਂਦਾ ਹੈ, ਨਾਈਨਟੀਨ ਏਟੀ ਨਾਈਨ ਦੇ ਵਿੱਚ ਕਿਉਂਕਿ ਅਕਾਲੀ ਦਲ ਦੇ ਦੋਹਰੀ ਨੀਤੀਆਂ ਤੋਂ ਲੋਕ ਤੰਗ ਆ ਗਏ ਸੀਗੇ। ਖਾਸ ਤੌਰ ਤੇ ਜਦੋਂ ਦਰਬਾਰ ਸਾਹਿਬ ਤੇ ਜਿਹੜਾ ਫੌਜੀ ਹਮਲਾ ਹੁੰਦਾ ਹੈ ਤੇ ਬਾਕੀ ਪੰਜਾਹ ਪੰਜਾਹ ਸੱਠ ਗੁਰਦੁਆਰਿਆਂ ਤੇ ਹੋਰ ਫੌਜੀ ਹਮਲਾ ਹੁੰਦਾ ਹੈ ਤੇ ਸਿੱਖਾਂ ਦੀ ਨਸਲਕੁਸ਼ੀ ਹੁੰਦੀ ਹੈ ਆਪਰੇਸ਼ਨ ਬੁੱਟ ਰੋਜ਼ ਰਾਹੀਂ, ਤੇ ਅਕਾਲੀ ਦਲ ਦਾ ਜਿਹੜਾ ਅਕਾਲੀ ਦਲ ਦੀ ਜਿਹੜੀ ਨੀਤੀ ਸੀਗੀ ਉਹ ਸਪਸ਼ਟ ਨਹੀਂ ਸੀਗੀ, ਤੇ ਲੋਕਾਂ ਨੂੰ ਇੱਥੇ ਤੱਕ ਸ਼ੱਕ ਸੀਗਾ ਵੀ ਸ਼ਾਇਦ ਦਰਬਾਰ ਸਾਹਿਬ ਦੇ ਵਿੱਚ ਇਹਨਾਂ ਦੇ ਕਾਫੀ ਲੀਡਰਾਂ ਦਾ ਵੀ ਹੱਥ ਆ। ਤਾਂ ਉਸ ਤੋਂ ਬਾਅਦ ਨਾਈਨਟੀਨ ਏਟੀ ਨਾਈਨ ਦੀਆਂ ਇਲੈਕਸ਼ਨਾਂ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਉਭਾਰ ਹੁੰਦਾ ਹੈ, ਉਹਨਾਂ ਦੇ ਸਾਥੀ ਵੱਡੇ ਉਸ ਤਾਦਾਦ ਦੇ ਵਿੱਚ ਜਿੱਤਦੇ ਆ। ਤੇ ਉਸ ਤੋਂ ਬਾਅਦ ਜਿਹੜਾ ਜਿਹੜਾ ਸਿਮਰਨਜੀਤ ਸਿੰਘ ਮਾਨ ਨੂੰ ਇਹ ਸਾਰੇ ਅਕਾਲੀ ਲੀਡਰ ਇੱਕ ਵਾਰ ਆਪਣਾ ਆਪਣਾ ਆਗੂ ਮੰਨ ਲੈਂਦੇ ਆ, ਵਿੱਚੇ ਪ੍ਰਕਾਸ਼ ਸਿੰਘ ਬਾਦਲ, ਵਿੱਚੇ ਗੁਰਚਰਨ ਸਿੰਘ ਟੌਹੜਾ, ਵਿੱਚੇ ਜਗਦੇਵ ਸਿੰਘ ਤਲਵੰਡੀ, ਜਿੰਨੇ ਵੀ ਸੀਗੇ। ਪਰ ਉਸ ਤੋਂ ਬਾਅਦ ਜਿਉਂ ਹੀ ਦੇਖਿਆ ਉਹਨਾਂ ਦਾ ਵੀ ਉਹਨਾਂ ਦਾ ਥੋੜ੍ਹਾ ਜਿਹਾ ਹੁਣ ਡਾਊਨਫਾਲ ਹੋ ਗਿਆ, ਫਿਰ ਆਪਣਾ ਫੇਰ ਆਪਣੀ ਪੁਰਾਣੀ ਖਿਚੜੀ ਸ਼ੁਰੂ ਹੋ ਗਈ। ਤਾਂ ਉਸ ਤਰ੍ਹਾਂ ਦਾ ਜਿਹੜਾ ਸਮਾਂ ਚੱਲਦਾ ਰਿਹਾ ਤੇ ਇਹ ਟੁੱਟ ਭੱਜ ਹੁੰਦੀ ਰਹੀ। ਪਰ ਜਿਹੜੀ ਤੇ ਤੇ ਉਸ ਤੋਂ ਬਾਅਦ ਸ਼੍ਰੋਮਣੀ Akali Dal ਅੰਮ੍ਰਿਤਸਰ ਦੀ ਵੀ ਸਥਾਪਨਾ ਹੁੰਦੀ ਹੈ। ਇੱਕ ਵਾਰ ਸ਼੍ਰੋਮਣੀ Akali Dal ਅੰਮ੍ਰਿਤਸਰ ਦੀ ਸਥਾਪਨਾ ਹੁੰਦੀ ਆ ਜਦੋਂ ਟੌਹੜਾ ਸਾਹਿਬ ਨੇ ਆਪਣਾ ਵੱਖਰਾ Akali Dal ਬਣਾਇਆ ਹੁੰਦਾ ਹੈ, ਮਨਜੀਤ ਸਿੰਘ ਨੇ ਆਪਣਾ ਬਣਾਇਆ ਹੁੰਦਾ ਹੈ, ਜਸਮੇਰ ਸਿੰਘ ਬਾਲਾ ਨੇ ਆਪਣਾ ਬਣਾਇਆ ਹੁੰਦਾ ਹੈ, ਕੈਪਟਨ ਅਮਰਿੰਦਰ ਸਿੰਘ ਨੇ ਵੀ ਇੱਕ Akali Dal ਬਣਾਇਆ ਸੀਗਾ ਪੰਥਕ ਮੋਰਚੇ ਦੇ, ਸ਼ਾਇਦ ਜਿੱਥੇ ਤੱਕ ਮੈਂ ਨਾ ਭੁੱਲਾਂ ਅਜਿਹਾ ਨਾਂ ਸੀਗਾ। ਤੋ ਇਹ ਉਸ ਸਮੇਂ ਭਾਈ ਮਨਜੀਤ ਸਿੰਘ ਐਕਟਿੰਗ ਜਥੇਦਾਰ ਸੀਗੇ ਅਕਾਲ ਤਖਤ ਸਾਹਿਬ ਦੇ, ਤਾਂ ਉਹਨਾਂ ਨੇ ਇੱਕ ਸੋਚ, ਉਹਨਾਂ ਨੇ ਗੁਰਚਰਨ ਸਿੰਘ ਟੌਹੜਾ ਨੇ ਉਹਨਾਂ ਨੂੰ ਅਪੀਲ ਕੀਤੀ ਤੇ ਉਹਨਾਂ ਨੇ Akali Dal ਦਾ ਏਕਾ ਕਰਾਉਣ ਦੀ ਕੋਸ਼ਿਸ਼ ਕੀਤੀ ਤੇ ਅਕਾਲ ਤਖਤ ਸਾਹਿਬ ਤੇ ਸਾਰੇ Akali Dal ਸੱਦ ਲਏ। ਪਰ ਉਸ ਮੂਵ ਦਾ ਪ੍ਰਕਾਸ਼ ਸਿੰਘ ਬਾਦਲ ਨੇ ਪੁਰਜੋਰ ਵਿਰੋਧਤਾ ਕੀਤੀ ਤੇ ਉੱਥੇ ਉਹਨਾਂ ਨੇ ਆਪਣੇ ਅੱਠ ਦਸ ਹਜ਼ਾਰ ਸਹਿਯੋਗੀਆਂ ਦੇ ਨਾਲ ਜਾ ਕੇ ਉਸ ਸਮੇਂ ਦੇ ਐਕਟਿੰਗ ਜਥੇਦਾਰ ਦੇ ਨਾਲ ਵੀ ਜਿਹੜਾ ਵਰਤਾਓ, ਮਾੜਾ ਵਰਤਾਓ ਕੀਤਾ ਸੀਗਾ, ਸਾਰੀ ਦੁਨੀਆ ਨੂੰ ਪਤਾ ਹੈ। ਤਾਂ ਪਰ ਉਹ ਐਕਟਿੰਗ ਜਥੇਦਾਰ ਭਾਈ ਮਨਜੀਤ ਸਿੰਘ ਨੇ ਉਸ ਸਮੇਂ ਇੱਕ ਅੰਮ੍ਰਿਤਸਰ ਡੈਕਲੇਰੇਸ਼ਨ ਜਿਹੜਾ ਬਣਾਇਆ ਸੀਗਾ ਇਹਨਾਂ ਸਾਰੇ Akali ਦਲਾਂ ਨੇ, ਜਿਹਦੇ 'ਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਵੀ ਸ਼ਾਮਲ ਸੀ, ਜਗਦੇਵ ਸਿੰਘ ਤਲਵੰਡੀ ਵੀ ਸੀਗਾ, ਕੈਪਟਨ ਅਮਰਿੰਦਰ ਸਿੰਘ ਵੀ ਸੀਗਾ, ਸੁਰਜੀਤ ਸਿੰਘ ਬਰਨਾਲਾ ਵੀ ਸੀਗਾ, ਭਾਈ ਮਨਜੀਤ ਸਿੰਘ ਵੀ ਸੀਗਾ, ਜਸਮੇਰ ਸਿੰਘ ਬਾਲਾ ਸੀਗਾ, ਖੁਦ ਸਿਮਰਨਜੀਤ ਸਿੰਘ ਮਾਨ ਸੀਗੇ। ਤਾਂ ਸ਼੍ਰੋਮਣੀ Akali Dal ਅੰਮ੍ਰਿਤਸਰ ਦੀ ਕਾਇਮੀ ਹੋਈ ਅਕਾਲ ਤਖਤ ਤੋਂ, ਪਰ ਉਹਨਾਂ ਨੇ ਸੇਵਾ ਵੀ ਲਾਈ। ਤਾਂ ਹੌਲੀ ਹੌਲੀ ਸਾਰੇ ਜਿੰਨੇ ਵੀ ਸੀਗੇ, ਅਮਰਿੰਦਰ ਸਿੰਘ ਸਮਾਂ ਆਉਣ ਤੇ ਕਾਂਗਰਸ ਵੱਲ ਚਲੇ ਗਏ, ਟੌਹੜਾ ਸਾਹਿਬ ਫੇਰ ਬਾਦਲ ਨਾਲ ਚਲੇ ਗਏ, ਭਾਈ ਮਨਜੀਤ ਸਿੰਘ ਚਲੇ ਗਏ, ਜਸਮੇਰ ਸਿੰਘ, ਸਾਰੇ ਮਤਲਬ ਖੁਰਦ ਬੁਰਦ ਹੋ ਗਏ। ਕੱਲਾ ਉਸ ਡੈਕਲੇਰੇਸ਼ਨ ਤੇ ਜੇ ਕਾਇਮ ਰਿਹਾ ਉਹ ਸਿਮਰਨਜੀਤ ਸਿੰਘ ਮਾਨ ਰਿਹਾ, ਜਿਹੜਾ ਕਿ ਜਿਹਨੇ ਉਹ ਤੇ ਅਕਾਲ ਤਖਤ ਤੇ ਸੇਵਾ ਵੀ ਕਰੀ, ਉਹ ਤੇ ਕਾਇਮ ਰਿਹਾ। ਪਰ ਹੁਣ ਤੇ ਕਈ ਵਾਰ ਐਮਪੀ ਬਣੇ, ਕਈ ਵਾਰ ਡਾਊਨ ਹੋਏ। ਪਰ ਜਿਹੜਾ ਪਿਛਲੇ ਸਮੇਂ ਜੋ ਵਰਤਾਂਤ ਚੱਲਿਆ, ਪਿਛਲੇ ਸਮੇਂ ਜਦੋਂ ਵਰਤਾਂਤ ਚੱਲਦਾ, ਜਦੋਂ ਭਾਈ ਦੀਪ ਸਿੰਘ ਸਿੱਧੂ, ਜਿਹੜਾ ਦੀਪ ਸਿੰਘ ਸ਼ਹੀਦ, ਜਿਹਨੂੰ ਸ਼ਹੀਦ ਵੀ ਕਿਹਾ ਜਾਂਦਾ ਹੈ ਭਾਈ ਦੀਪ ਸਿੰਘ ਨੂੰ, ਉਹਨਾਂ ਦੀ ਜਦੋਂ ਆਗਮਨ ਹੁੰਦਾ ਹੈ ਕਿਸਾਨੀ ਮੋਰਚੇ ਦੇ ਵਿੱਚ, ਉਹਨਾਂ ਦੇ ਨਾਲ ਨੌਜਵਾਨੀ ਭਾਰੀ ਤਾਦਾਦ ਦੇ ਵਿੱਚ ਲੱਗ ਗਈ ਤੇ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਇੱਕ ਵੱਡਾ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਇੱਕ ਨਵੀਂ ਸੇਧ ਮਿਲਣ ਲੱਗੀ। ਤਾਂ ਉਹਨਾਂ ਦਾ ਤੇ ਉਸ ਤੋਂ ਬਾਅਦ ਉਹਨਾਂ ਦੇ ਜਾਣ ਤੋਂ ਬਾਅਦ ਵਾਰਸ ਪੰਜਾਬ ਦੇ ਜਿਹੜੀ ਜਥੇਬੰਦੀ ਆ, ਜਿਹੜੀ ਉਹਨਾਂ ਨੇ ਸਥਾਪਿਤ ਕੀਤੀ ਸੀ, ਭਾਈ ਅੰਮ੍ਰਿਤਪਾਲ ਸਿੰਘ ਆਨੇ ਆ ਤੇ ਉਹ ਖਾਲਸਾ ਵਹੀਰ ਬਣਾਉਂਦੇ ਆ, ਤੇ ਉਹ ਸਾਰਾ ਜਦੋਂ ਵੱਡੇ ਪੰਜਾਬ ਦੇ ਵਿੱਚ ਨੌਜਵਾਨੀ ਨਾਲ ਰਾਬਤਾ ਕਾਇਮ ਹੁੰਦਾ, ਨਸ਼ੇ ਵਿਰੋਧੀ ਮੁਹਿੰਮ ਚਲਾਉਂਦੇ ਆ, ਤਾਂ ਉਹ ਉਸ ਪਿੱਛੋਂ ਕੀ ਹੁੰਦਾ ਹੈ, ਇਹਨਾਂ ਤੇ ਸਾਰੇ ਜਦੋਂ ਅਜਨਾਲੇ ਵਾਲਾ ਕਾਂਡ ਹੁੰਦਾ ਹੈ, ਵਿੱਚੇ Akali Dal ਬਾਦਲ, ਵਿੱਚੇ ਕਾਂਗਰਸ, ਵਿੱਚੇ ਬੀਜੇਪੀ, ਆਮ ਆਦਮੀ ਪਾਰਟੀ, ਸਾਰੇ ਇਕਜੁੱਟ ਹੋ ਕੇ ਉਹਨਾਂ ਨੂੰ ਅੰਦਰ ਕਰਾਉਣ ਦੀ ਮੁਹਿੰਮ ਚਲਾਉਂਦੇ ਆ ਤੇ ਐਨ ਐਸ ਏ ਦੇ ਅਧੀਨ ਉਹ ਨਜ਼ਰਬੰਦ ਹੋ ਜਾਂਦੇ ਆ। ਉੱਥੇ ਬੈਠੇ ਹੀ ਜਦੋਂ ਇਲੈਕਸ਼ਨਾਂ ਆਉਂਦੀਆਂ ਹੁਣ ਦੋ ਹਜ਼ਾਰ ਚੌਵੀ ਦੀਆਂ, ਉਹ ਖਡੂਰ ਸਾਹਿਬ ਤੋਂ ਕਾਗਜ਼ ਦਾਖਲ ਕਰਦੇ ਆ, ਸਿਮਰਨਜੀਤ ਸਿੰਘ ਮਾਨ ਆਪਣਾ ਕੈਂਡੀਡੇਟ ਵਾਪਸ ਲੈਂਦੇ ਆ ਤੇ ਆਪਣੇ ਸਰਦਾਰ ਅੰਮ੍ਰਿਤਪਾਲ ਸਿੰਘ ਖਾਲਸਾ ਭਾਰੀ ਤਾਦਾਦ ਦੇ ਨਾਲ ਉੱਥੋਂ ਜਿੱਤਦੇ ਆ ਤੇ ਦੂਜੇ ਕੈਂਡੀਡੇਟ ਜਿੱਤਦੇ ਆ ਸਰਬਜੀਤ ਸਿੰਘ ਖਾਲਸਾ, ਜਿਹੜੇ ਕਿ ਅਮਰ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਆ, ਤੇ ਇਹਨਾਂ ਨੂੰ ਵੱਡਾ ਆਭਾਰ ਮਿਲਦਾ। ਤੇ ਇਸ ਤੇ ਇਹ ਤੋਂ ਜਿਹੜੇ ਹੁਣ ਇਹ ਜਿਹੜਾ ਨਵਾਂ ਨੌਜਵਾਨੀ ਵੀ ਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਪਣਾ ਕਿਤੇ ਨਾ ਕਿਤੇ ਦਿਲ ਦੇ ਵਿੱਚ ਉਹਨਾਂ ਦੀ ਬਹੁਤ ਜ਼ਿਆਦਾ ਰਿਸਪੈਕਟ ਕਰ ਰਹੇ ਆ, ਤੇ ਖਾਸ ਤੌਰ ਤੇ ਉਹਨਾਂ ਦੀ ਹਮਦਰਦੀ ਹੋਰ ਵੀ ਲਗਾਤਾਰ ਵੱਧਦੀ ਜਾ ਰਹੀ ਹੈ, ਜਦੋਂ ਐਮਪੀ ਬਣਨ ਤੋਂ ਬਾਅਦ ਵੀ ਉਹਨਾਂ ਨੂੰ ਇਹ ਸਰਕਾਰਾਂ ਅਜੇ ਤੱਕ ਛੱਡ ਨਹੀਂ ਰਹੀ ਆ। ਬੇਸ਼ੱਕ ਹੁਣ high court, Punjab Haryana high court ਦੇ ਵਿੱਚ ਪਟੀਸ਼ਨ ਪਈ ਆ, ਉਹਦਾ ਕੀ ਫੈਸਲਾ ਹੁੰਦਾ ਸਮਾਂ ਦੱਸੂਗਾ। ਤੇ ਹੁਣ ਜਿੱਦਣ ਉਹਨਾਂ ਨੇ ਸਹੁੰ ਚੱਕੀ ਆ, ਪਾਰਲੀਮੈਂਟ ਦੇ ਵਿੱਚ ਸਹੁੰ ਚੁਕਾਈ ਗਈ ਆ, ਤਾਂ ਉਸ ਦਿਨ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਆਪਣੇ ਪਿਤਾ ਦੇ ਰਾਹੀਂ ਇੱਕ ਸੰਦੇਸ਼ ਦਿੱਤਾ ਸੀਗਾ ਵੀ ਸ਼੍ਰੋਮਣੀ ਕਮੇਟੀ ਦੀਆਂ ਅਸੀਂ ਇਲੈਕਸ਼ਨਾਂ ਲੜਾਂਗੇ ਤੇ ਸ਼੍ਰੋਮਣੀ ਕਮੇਟੀ ਦੀਆਂ ਵੀ ਤਿਆਰੀ ਕਰੋ, ਵੋਟਾਂ ਵੱਧ ਤੋਂ ਵੱਧ ਬਣਾਓ। ਇਹ ਕੱਲ੍ਹ ਜਦੋਂ ਮਸਤੂਆਣਾ ਸਾਹਿਬ ਇਕੱਠ ਹੁੰਦਾ ਹੈ ਤਾਂ ਉੱਥੇ ਸਰਬਜੀਤ ਸਿੰਘ ਵੱਲੋਂ ਫਿਰ ਇਹ ਡਿਸਕਲੋਜ਼ ਕੀਤਾ ਜਾਂਦਾ ਹੈ ਵੀ ਅਸੀਂ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨਾਂ ਲੜਾਂਗੇ, ਜਿਹੜੀਆਂ ਹੁਣ ਬਾਈ ਇਲੈਕਸ਼ਨ ਆਉਣੀਆਂ ਉਹਦੇ ਬਾਰੇ ਵੀ ਵਿਚਾਰ ਕਰਾਂਗੇ, ਤੇ ਬਾਕੀ ਜਿਹੜਾ ਫੈਸਲਾ ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ ਤੋਂ ਬਾਅਦ ਹੋਊਗਾ। ਅਸੀਂ ਉਹਨਾਂ ਦੇ ਪਿਤਾ ਤਰਸੇਮ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਨਵਾਂ ਜਿਹੜਾ ਜਥੇਬੰਦੀ ਦਾ ਵੀ ਗਠਨ ਕਰ ਸਕਦੇ ਹਾਂ। ਇਹ ਗੱਲ ਰਿਪੀਟ ਕਰੀ ਆ ਉਹਨਾਂ ਨੇ ਦੁਬਾਰਾ ਫੇਰ ਅੱਜ, ਜਦੋਂ ਜਸਵੀਰ ਸਿੰਘ ਰੋਡੇ ਦੇ ਵੱਡਾ ਜਿਹੜੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਜਿਹੜੇ ਉਹਨਾਂ ਦੇ ਭਰਾ ਸੀਗੇ, ਉੱਥੇ ਉਹਨਾਂ ਦੇ ਜਿਹੜਾ ਉਹਨਾਂ ਦਾ ਭੋਗ ਵਗੈਰਾ ਪਿਆ, ਉੱਥੇ ਉਸ ਥਾਂ ਤੇ ਵੀ ਉਹਨਾਂ ਨੇ ਗੱਲ ਕਰੀ ਹੈ।
ਹੂੰ
ਸੋ ਹੁਣ ਮਤਲਬ ਇੱਕ ਨਵੇਂ ਅਕਾਲੀ ਦਲ ਦਾ ਆਗਾਜ਼ ਉਹਨਾਂ ਦੀ ਇੱਕ ਮਤਲਬ ਸੁਣਾਈ ਦੇ ਰਹੀ ਆ ਵੀ ਇੱਕ ਨਵਾਂ ਅਕਾਲੀ ਦਲ ਆ ਸਕਦਾ। ਉਹ ਵੱਖਰੀ ਗੱਲ ਆ ਵੀ ਇਹਨਾਂ ਦਾ ਕੀ ਸਿਧਾਂਤ ਹੋਊਗਾ, ਕੀ ਇਹਨਾਂ ਦਾ ਜਿਵੇਂ ਹੋਊਗਾ। ਹੁਣ ਭਾਈ ਅੰਮ੍ਰਿਤਪਾਲ ਸਿੰਘ ਭਾਈ ਅੰਮ੍ਰਿਤਪਾਲ ਸਿੰਘ ਜਿੱਥੇ ਕਿ ਸਿੱਖ ਸੋਵਰੇਨਿਟੀ ਇੱਕ ਵੱਖਰੀ ਜਿਹੜਾ ਵੱਖਰੇ ਰਾਜ ਦੀ ਸ਼ਰੇਆਮ ਮਦਈ ਆ, ਸ਼ਰੇਆਮ ਗੱਲ ਕਰਦੇ ਆ। ਈਵਨ ਜਦੋਂ ਉਹਨਾਂ ਦੀ ਮਾਤਾ ਜੀ ਨੇ ਕਿਹਾ ਸੀਗਾ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਿਸਤਾਨ ਦੇ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ, ਕੋਈ ਹੱਕ 'ਚ ਨਹੀਂ, ਤਾਂ ਅੰਮ੍ਰਿਤਪਾਲ ਸਿੰਘ ਨੇ ਡਿਬਰੂਗੜ੍ਹ ਜੇਲ੍ਹ ਤੋਂ ਇਸ ਗੱਲ ਦਾ ਖੰਡਨ ਕੀਤਾ ਵੀ ਮੈਂ ਜੇ ਕਦੇ ਪੰਥ ਤੇ ਪਰਿਵਾਰ ਦੇ ਵਿੱਚੋਂ ਇੱਕ ਚੁਣਨਾ ਪਿਆ ਤਾਂ ਮੈਂ ਪੰਥ ਨੂੰ ਚੁਣੂੰਗਾ, ਪਰਿਵਾਰ ਨੂੰ ਨਹੀਂ। ਸਰਬਜੀਤ ਸਿੰਘ ਦਾ ਇਹ ਬਿਆਨ ਆਇਆ ਸੀਗਾ, ਪਿੱਛੇ ਜਿਹੇ ਇੱਕ ਇੰਟਰਵਿਊ ਹੋਈ ਸੀ ਕਿਸੇ ਚੈਨਲ ਨਾਲ, ਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਤਾਂ ਜਿਹੜਾ ਉਹ ਖਾਲਿਸਤਾਨ ਦੀ ਗੱਲ ਕਰਦੇ ਆ, ਖਾਲਿਸਤਾਨ ਦੇ ਬਾਰੇ ਲੜਾਈ ਲੜਦੇ ਆ, ਉਹ ਕਹਿੰਦਾ ਜੀ ਨਾ ਜੀ ਨਾ, ਉਹਨਾਂ ਦੇ ਵੱਖਰੇ ਅਸੂਲ ਆ, ਮੇਰੇ ਵੱਖਰੇ ਆ, ਤੇ ਮੈਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰੂੰਗਾ ਜਿਹਦੇ ਨਾਲ ਪਰਚਾ ਦਰਜ ਹੋ ਜਾਵੇ। ਹਾਲਾਂਕਿ ਉਹਨਾਂ ਨੂੰ ਇਹ ਨਹੀਂ ਪਤਾ ਸੀਗਾ ਇਸ ਗੱਲ ਦਾ ਬਿਆਨ ਦਿੰਦੇ ਸਮੇਂ ਵੀ ਜਿਹੜਾ ਸੁਪਰੀਮ ਕੋਰਟ ਦੇ ਵਿੱਚੋਂ ਦੋ ਫੈਸਲੇ ਐਸੇ ਆ, ਉੱਨੀ ਸੌ ਪਚਾਨਵੇਂ ਦੇ ਵਿੱਚ ਜਸਟਿਸ ਫੈਜ਼ੁਦੀਨ ਤੇ ਜਿਹੜਾ ਜਸਟਿਸ ਆਨੰਦ ਸੀਗੇ ਉਹਨਾਂ ਨੇ ਦਿਆ ਸੀਗਾ, ਬਲਵੰਤ ਸਿੰਘ ਸ਼ਾਹਪੁਰ ਤੇ ਭੁਪਿੰਦਰ ਸਿੰਘ ਵਾਲੇ ਕੇਸ 'ਚ ਵੀ ਖਾਲਿਸਤਾਨ ਦੇ ਨਾਅਰੇ ਮਾਰਨਾ, ਰੈਲੀ ਕਰਨੀ ਪੁਰਅਮਨ ਤਰੀਕੇ ਨਾਲ, ਪੋਸਟਰ ਲਾਣੇ ਕੋਈ ਗੁਨਾਹ ਨਹੀਂ, ਤੁਸੀਂ ਕਰ ਸਕਦੇ ਹੋ। ਤੇ ਇਸੇ ਤਰੀਕੇ ਨਾਲ ਦੋ ਹਜ਼ਾਰ ਅੱਠ ਦੇ ਵਿੱਚ ਜਸਟਿਸ ਅਲਤਮਸ ਕਬੀਰ ਤੇ ਜਸਟਿਸ ਕਾਟਜੂ ਉਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਕੇਸ ਦੇ ਵਿੱਚ ਫੈਸਲਾ ਦਿਆ ਸੀਗਾ ਵੀ ਇਹ ਕੋਈ ਗੁਨਾਹ ਨਹੀਂ ਹੈ, ਤੁਸੀਂ ਪੁਰਅਮਨ ਤਰੀਕੇ ਨਾਲ ਮੰਗ ਕਰ ਸਕਦੇ ਹੋ, ਕਿਉਂਕਿ ਇਹ ਉਸ ਕੇਸ ਦੇ ਆਧਾਰ ਤੇ ਜਿਹੜਾ ਕਿਸੇ ਸਮੇਂ ਮਹਾਤਮਾ ਗਾਂਧੀ, ਗੋਪਾਲ ਕ੍ਰਿਸ਼ਨ ਗੋਖਲੇ ਵਗੈਰਾ ਤੇ ਪਰਚਾ ਦਰਜ ਹੋਇਆ ਸੀਗਾ ਅੰਗਰੇਜ਼ੀ ਹਕੂਮਤ ਦੇ ਟਾਈਮ, ਜਦੋਂ ਉਹਨਾਂ ਨੇ ਭਾਰਤ ਛੋੜੋ ਅੰਦੋਲਨ ਦਾ ਆਗਾਜ਼ ਕੀਤਾ ਸੀਗਾ ਤੇ ਅੰਗਰੇਜ਼ਾਂ ਨੂੰ ਭਾਰਤ ਛੱਡਣ ਦੇ ਦੀ ਪੂਰੀ ਸੋਵਰੇਨਿਟੀ ਦੀ ਗੱਲ ਕਰੀ ਸੀ ਇੱਕ ਸੌ ਚੌਵੀ ਦੇ ਇਹਦੇ ਦੀ, ਤੇ ਉਸੇ ਦੇ ਆਧਾਰ ਤੇ ਇਹ ਇਹਨਾਂ ਦਾ ਫੈਸਲਾ ਹੋਇਆ ਸੀਗਾ। ਹੁਣ ਦੇਖਣਾ ਇਹ ਆ ਵੀ ਅਕਾਲੀ ਦਲ ਤਾਂ ਜਿਹੜਾ ਬਣਨ ਵੱਲ ਜਾ ਰਿਹਾ, ਜਿਵੇਂ ਲੱਗਿਆ ਵੀ ਉਹਨਾਂ ਦੇ ਮੇਨ ਸਿਧਾਂਤ ਕੀ ਹੋਣਗੇ, ਕੀ ਅੰਮ੍ਰਿਤਸਰ ਐਲਾਨਨਾਮਾ ਹੋਊਗਾ ਤੇ ਜਾਂ ਅਨੰਦਪੁਰ ਸਾਹਿਬ ਦਾ ਮਤਾ ਹੋਊਗਾ ਜਾਂ ਕੇਵਲ ਪੰਜਾਬ ਦੀਆਂ ਮੰਗਾਂ ਹੋਣਗੀਆਂ, ਇਹ ਸਮਾਂ ਦੱਸੂਗਾ। ਪਰ ਇੱਕ ਗੱਲ ਜ਼ਰੂਰ ਆ ਵੀ ਜਿਵੇਂ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨਾਂ ਦੀ ਗੱਲ ਕਰੀ ਆ, ਵਿਧਾਨ ਸਭਾ ਦੀਆਂ ਆਉਣ ਵਾਲੀਆਂ ਇਲੈਕਸ਼ਨਾਂ ਵੀ ਅਕਾਲੀ ਦਲ ਜਿਹੜਾ ਬਣਨ ਜਾ ਰਿਹਾ, ਉਹਨੂੰ ਕਿੰਨਾ ਕੁ ਹੁੰਗਾਰਾ ਮਿਲਦਾ, ਕੀ ਹੋਊਗਾ, ਉਹ ਸਮਾਂ ਦੱਸੂਗਾ।
ਬਰਾੜ ਸਾਹਿਬ, ਕੀ ਦੂਜੇ ਪਾਸੇ ਜੇਕਰ ਜਾਈਏ ਆਪਾਂ ਬਾਗੀ ਖੇਮਾ, ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨਾਲ ਹੁਣ ਇੰਨੀ ਦਿਨੀ ਸਰਗਰਮ ਹੈ, ਜੇਕਰ ਇਹਨਾਂ ਦੋਨਾਂ ਧਿਰਾਂ ਦੇ ਵਿੱਚ ਅਗਲੇ ਸਮੇਂ ਸੁਲ੍ਹਾ ਸਫਾਈ ਨਹੀਂ ਹੁੰਦੀ, ਮਾਮਲਾ ਹੋਰ ਅੱਗੇ ਵੱਧਦਾ, ਤਾਂ ਫਿਰ ਉਸ ਧਿਰ ਵੱਲੋਂ ਵੀ ਅਕਾਲੀ ਦਲ ਨਵਾਂ ਬਣ ਕੇ ਸਾਹਮਣੇ ਆਏਗਾ।
ਦੇਖੋ ਭਿੰਡਰ ਸਾਹਿਬ, ਇਹਦੇ 'ਚ ਇੱਕ ਗੱਲ ਹੋਰ ਬੜੀ ਦੇਖਣ ਵਾਲੀ ਆ। ਸੁਖਦੇਵ ਸਿੰਘ ਢੀਂਡਸਾ ਜਿਹੜੇ ਕਿ ਉਹਨਾਂ ਦੀ ਕਿਸੇ ਸਮੇਂ ਪਿੱਛੇ ਜੇ ਬੀਜੇਪੀ ਨਾਲ ਵੀ ਰਾਬਤਾ ਕਾਇਮ ਹੋ ਗਿਆ ਸੀਗਾ, ਵੱਖਰਾ ਅਕਾਲੀ ਦਲ ਵੀ ਬਣਾ ਲਿਆ ਸੀਗਾ, ਜਗੀਰ ਕੌਰ ਵੀ, ਇਹ ਸਾਰੇ ਜਿਹੜਾ ਅਕਾਲੀ ਦਲ ਸੁਧਾਰ ਦੇ ਵਿੱਚ ਇਕੱਠੇ ਹੋ ਗਏ ਦੁਬਾਰਾ। ਹਾਲਾਂਕਿ ਸੁਖਦੇਵ ਸਿੰਘ ਢੀਂਡਸਾ ਨੇ ਚੰਦੂ ਮਾਜਰਾ ਸਾਹਿਬ ਤੇ ਦੋਸ਼ ਲਾਇਆ ਸੀਗਾ ਵੀ ਜਿਹੜੀ ਰਾਮ ਰਹੀਮ ਨੇ ਪੋਸ਼ਾਕ ਪਹਿਨੀ ਸੀਗੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਿਆ ਸੀਗਾ, ਉਹ ਪੋਸ਼ਾਕ ਲੈ ਕੇ ਲਿਜਾਣ ਵਾਲਾ ਪ੍ਰੇਮ ਸਿੰਘ ਚੰਦੂ ਮਾਜਰਾ ਸੀਗਾ, ਅਰੇ ਪੋਸ਼ਾਕ ਇਹਨਾਂ ਨੇ ਭਜਾਈ ਸੀਗੀ। ਸੋ ਇਹ ਵੀ ਦੋਸ਼
ਨਹੀਂ, ਉਹ ਸੁਖਦੇਵ ਸਿੰਘ ਢੀਂਡਸਾ ਵੱਲੋਂ ਉਹ ਡਿਨਾਈ ਕਰ ਦਿੱਤਾ ਗਿਆ ਕਿ ਉਹਨਾਂ ਨੇ ਅਜਿਹਾ ਕੋਈ ਬਿਆਨ ਹੂੰ
ਉਹ ਹੁਣ ਕਰਿਆ ਨਾ। ਪਹਿਲਾਂ ਪਹਿਲਾਂ ਇੱਥੇ ਪਤਾ ਕੀ ਆ, ਜਿਹੜੀ ਇੱਥੇ ਸਿਆਸਤ ਆ, ਇਹਨਾਂ ਦੇ ਕੋਈ ਪੈਰ ਨਹੀਂ ਹੈਗੇ ਸਿਆਸਤਦਾਨਾਂ ਦੇ।
ਹੂੰ
ਇਹ ਪੰਦਰਾਂ ਦਿਨ ਪਹਿਲਾਂ ਗੱਲ ਕਹਿ ਦਿੰਦੇ ਆ, ਫਿਰ ਰਿਪੀਟ ਕਰ ਦਿੰਦੇ ਆ, ਫਿਰ ਵੀਹ ਦਿਨਾਂ ਬਾਅਦ ਮੁੱਕਰ ਜਾਂਦੇ ਆ। ਸੋ ਇਹਨਾਂ ਦਾ ਮਤਲਬ ਇੱਕ ਪੰਜਾਬੀ ਦੇ ਵਿੱਚ ਇੱਕ ਇੱਕ ਆਉਂਦਾ ਵੀ ਮਰੇ ਤੇ ਮੁੱਕਰੇ ਦਾ ਕੋਈ ਹੱਲ ਨਹੀਂ।
ਹੂੰ
ਸੋ ਇਹਨਾਂ ਨੂੰ ਆਪਾਂ ਕੁਛ ਨਹੀਂ ਕਹਿ ਸਕਦੇ, ਕਿਉਂਕਿ ਹੁਣ ਇਹੀ ਲਾ ਲਓ, ਹੁਣ ਜਿਹੜੇ ਸੁਧਾਰ ਲਹਿਰ ਕਹਿ ਰਹੇ ਆ, ਇਹ ਸੁਧਾਰ ਲਹਿਰ ਦੀ ਗੱਲ ਕਰ ਰਹੇ ਆ ਤੇ ਜਿਹੜੇ ਪੰਥਕ ਹਿੱਤਾਂ ਦੀ ਗੱਲ ਕਰਦੇ ਹੋ, ਤੁਹਾਨੂੰ ਯਾਦ ਹੋਊਗਾ ਵੀ ਆਪਰੇਸ਼ਨ ਬਲੈਕ ਥੰਡਰ ਕਿਹਨੇ ਕਰਿਆ ਸੀਗਾ? ਸਰਜੀਤ ਸਿੰਘ ਬਰਨਾਲਾ ਨੇ। ਰਾਜੀਵ ਗਾਂਧੀ ਪ੍ਰਾਈਮ ਮਿਨਿਸਟਰ ਸੀਗਾ, ਸਰਜੀਤ ਸਿੰਘ ਬਰਨਾਲਾ ਨੇ ਦੁਬਾਰਾ ਦਰਬਾਰ ਸਾਹਿਬ ਤੇ ਜਿਹੜੀ ਆ ਪੁਲਿਸ ਤੋਂ ਹਮਲਾ ਕਰਵਾਇਆ ਸੀਗਾ ਤੇ ਕਾਫੀ ਜ਼ਿਆਦਾ ਉਹਦਾ ਰੌਲਾ ਰੱਪਾ ਪਿਆ। ਤੇ ਉਸ ਸਮੇਂ ਹੁਣ ਦੇਖੋ ਅਕਾਲੀ ਸਿਆਸਤ, ਉਸ ਸਮੇਂ ਪ੍ਰਕਾਸ਼ ਸਿੰਘ ਬਾਦਲ ਆਪਣੇ ਪੱਚੀ ਸਾਥੀਆਂ ਸਮੇਤ, ਵਿੱਚੇ ਅਮਰਿੰਦਰ ਸਿੰਘ, ਵਿੱਚੇ ਕਿਰਪਾਲ ਸਿੰਘ ਲਿਓੜਾ ਵੀ ਸੀਗੇ ਸਰਹੰਦ ਵਾਲੇ, ਇਹ ਛੱਡ ਗਏ ਸੀਗੇ ਅਕਾਲੀ ਦਲ ਛੱਡ ਕੇ ਇਹਨਾਂ ਨੇ ਗ੍ਰਿਫਤਾਰੀ ਦੇਈ ਸੀਗੀ। ਤੇ ਦੂਜੇ ਪਾਸੇ ਅਕਾਲੀ ਦਲ ਸੁਧਾਰ ਕਰਨ ਵਾਲਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਮੰਤਰੀ ਬਣ ਗਿਆ ਸੀਗਾ, ਸਹਿਕਾਰ ਸਾਹਿਬ ਮੰਤਰੀ। ਸੋ ਹੁਣ ਇਹਨਾਂ ਲੋਕਾਂ ਦਾ ਹੁਣ ਕੀ ਸਿਧਾਂਤ ਆ, ਕੀ ਅਸੂਲ ਆ? ਹੁਣ ਇਹ ਜਿਹੜੀ ਲੜਾਈ ਆ, ਦੇਖੋ ਇਹ ਲੜਾਈ ਲਗਾਤਾਰ ਇਹ ਸਾਰੇ ਜਿੰਨੇ ਵੀ ਹੋਏ ਆ, ਜਿੰਨੇ ਵੀ ਇਹਨਾਂ ਦੀ ਆ ਮਤਲਬ ਹੁਣ ਤੱਕ ਦੋ ਹਜ਼ਾਰ ਪੰਦਰਾਂ ਦੀ ਬੇਅਦਬੀ ਤੋਂ ਲਾ ਲਓ, ਪਹਿਲਾਂ ਲਾ ਲਓ, ਇਹ ਸਾਰੇ ਇਕੱਠੇ ਰਹੇ ਆ, ਸਾਰੇ ਇਕੱਠੇ ਰਹੇ ਆ। ਜਦ ਬਰਗਾੜੀ ਬੇਅਦਬੀ ਕਾਂਡ ਹੁੰਦਾ, ਕੋਟਕਪੂਰਾ ਬਹਿਬਲ ਕਲਾਂ ਕਾਂਡ ਹੁੰਦਾ, ਚੰਦੂ ਮਾਜਰਾ ਸਾਹਿਬ, ਢੀਂਡਸਾ ਸਾਹਿਬ ਸਾਰੇ ਇਕੱਠੇ ਸੀਗੇ ਬਾਦਲ ਸਾਹਿਬ ਨਾਲ। ਤੇ ਉਸ ਤੋਂ ਬਾਅਦ ਫਿਰ ਇਹ ਇਲੈਕਸ਼ਨਾਂ ਲੜਦੇ ਆ, ਦੋ ਹਜ਼ਾਰ ਸਤਾਰਾਂ 'ਚ ਲੜਦੇ ਆ, ਜਦ ਵੀ ਇਕੱਠੇ ਆ। ਤੇ ਉਸ ਤੋਂ ਬਾਅਦ ਫਿਰ ਜਦੋਂ ਇਹ ਦੁਬਾਰਾ ਇਲੈਕਸ਼ਨਾਂ ਹੁੰਦੀਆਂ ਦੋ ਹਜ਼ਾਰ ਬਾਈ 'ਚ, ਫਿਰ ਵੀ ਇਕੱਠੇ ਆ, ਦੋ ਹਜ਼ਾਰ ਚੌਵੀ 'ਚ ਵੀ ਇਕੱਠੇ ਆ। ਪਰ ਜਦੋਂ ਲਗਾਤਾਰ ਹਾਰ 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 ਹੁੰਦੀ ਰਹੀ ਤਾਂ ਫਿਰ ਇਹਨਾਂ ਨੇ ਕਿਹਾ ਵੀ ਕੁਰਸੀ ਜਿਹੜੀ ਆ ਵੀ ਇਹ ਤਾਂ ਬੜੀ ਖਤਰਨਾਕ ਕੁਰਸੀ ਮਿਲਦੀ ਨਜ਼ਰ ਨਹੀਂ ਆ ਰਹੀ। ਫਿਰ ਇਹਨਾਂ ਨੂੰ ਸਿਧਾਂਤ ਯਾਦ ਆ ਗਏ। ਹੁਣ ਤੁਸੀਂ ਇਹਨਾਂ ਤੇ ਕਿਹੜਾ ਤੇ ਵਿਸ਼ਵਾਸ ਕਰੋਗੇ? ਇਹ ਜਿਹੜਾ ਹੁਣ ਦੇਖੋ ਇਹ ਇੱਕੋ ਗਰੁੱਪ ਆ, ਚਾਹੇ ਬਾਦਲ ਸਾਹਿਬ ਲਾ ਲਓ ਚਾਹੇ ਚੰਦੂ ਬਾਦਲ ਸਾਹਿਬ ਵੀ ਅੰਮ੍ਰਿਤਪਾਲ ਦੀ ਵਿਰੋਧਤਾ ਕਰਦੇ ਸੀਗੇ, ਇਹ ਵੀ ਕਰਦੇ ਸੀਗੇ ਸਾਰੇ। ਇਹ ਐਨ ਐਸ ਏ ਜਿਹੜਾ ਹੈਗਾ, ਇਹਨਾਂ ਨੇ ਕਿਸੇ ਨੇ ਐਨ ਐਸ ਏ ਜਦੋਂ ਲੱਗਿਆ ਕੋਈ ਵਿਰੋਧਤਾ ਨਹੀਂ ਕਰੀ, ਉਹਦੇ ਸਰਕਾਰ ਦੇ ਹੱਕ 'ਚ ਭੁਗਤੇ ਆ। ਤੇ ਦੂਜੇ ਪਾਸੇ ਚੰਦੂਮਾਜਰਾ ਸਾਹਿਬ ਹੁਣ ਬਰਗਾੜੀ ਕਾਂਡ ਦੀ ਗੱਲਾਂ ਕਰਦੇ ਆ, ਬਰਗਾੜੀ ਦੀਆਂ ਬੇਅਦਬੀ ਦੀਆਂ। ਤਾਂ ਜਦੋਂ ਪਾਰਲੀਮੈਂਟ ਦੇ ਵਿੱਚ ਜਦੋਂ ਬਰਗਾੜੀ ਮੋਰਚਾ ਚੱਲ ਰਿਹਾ ਸੀਗਾ, ਜਥੇਦਾਰ ਧਿਆਨ ਸਿੰਘ ਮਾਡਲ ਇਹ ਸ਼ਖਸ ਸੀਗਾ ਲੋਕ ਸਭਾ ਦੇ ਵਿੱਚ ਜਿਹਨੇ ਆਪਣੀ ਹਿੰਦੀ ਜਿਹੜੀ ਬੜੀ ਖਤਰਨਾਕ ਤਰੀਕੇ ਨਾਲ ਬੋਲਦੇ ਆ, ਇਹਨਾਂ ਨੇ ਕਿਹਾ ਸਪੀਕਰ ਸਾਹਿਬ ਪੰਜਾਬ ਮੇਂ ਆਗ ਲਗੀ ਹੋਈ ਹੈ, ਵਹਾਂ ਲੈਟਰੀਨੇ ਬਣਾ ਦੀ ਗਈ ਹੈ, ਵਹਾਂ ਐਸਾ ਹੋ ਜਾਏਗਾ, ਪੰਜਾਬ ਬਲਦੀ ਕੇ ਬੁੱਥੇ ਪਰ ਖੜਾ ਹੈ। ਇਹ ਲਫ਼ਜ਼ ਸੀਗੇ ਇਹਨਾਂ ਦੇ। ਹੁਣ ਇਹ ਕਿੰਨੇ ਕੁ ਪੰਥਕ ਆ ਲੋਕ, ਕਿੰਨੇ ਕੁ ਹੈਗੇ ਆ, ਇਹਨਾਂ ਦਾ ਹਿਸਟਰੀ ਦੱਸਦੀ ਆ। ਗੱਲ ਸਿਰਫ ਕੁਰਸੀ ਦੀ ਆ। ਤੇ ਇਹ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਆ, ਇਹ ਇਹ ਆ ਜਿੰਨੀ ਵੀ ਟੀਮ ਆ, ਇਹਨਾਂ ਨੂੰ ਇਹ ਦੇਖਣਾ ਚਾਹੀਦਾ ਜਿਹੜਾ ਏਕਾ ਹੋਣਾ ਚਾਹੀਦਾ ਪੰਥ ਦਾ, ਨਾ ਕਿ ਕੁਰਸੀ ਦੇ ਚਾਹਵਾਨਾਂ ਦਾ ਵੀ ਸਾਨੂੰ ਕੁਰਸੀ ਕਿਉਂ ਨਹੀਂ ਮਿਲ ਰਹੀ, ਵੀ ਅਸੀਂ ਜਿਹੜੇ ਕਿਹੜੇ ਸਾਡੇ ਤੇ ਦੋਸ਼ ਲੱਗ ਰਹੇ ਆ, ਵੀ ਕਿਹੜੇ ਤਰੀਕੇ ਨਾਲ ਭਾਰ ਮੁਕਤ ਹੋ ਜਾਈਏ ਤਾਂ ਜੋ ਲੋਕਾਂ ਨੂੰ ਸਾਡੇ ਤੇ ਵਿਸ਼ਵਾਸ ਹੋ ਜਾਵੇ। ਪੰਥ ਨਾਲ ਕੋਈ ਲੈਣਾ ਦੇਣਾ ਨਹੀਂ। ਪੰਥ ਦੇ ਲਈ ਜੇ ਅਕਾਲ ਤਖਤ ਸਾਹਿਬ ਦੀ ਪੂਰੇ ਸਮੁੱਚੇ ਸਿੰਘ ਸਾਹਿਬਾਨਾਂ ਨੇ ਉਹਨਾਂ ਨੇ ਕੋਈ ਫੈਸਲਾ ਲੈਣਾ, ਉਹ ਸਮੁੱਚੇ ਪੰਥ ਲਈ ਲੈਣਾ ਚਾਹੀਦਾ ਉਹਨਾਂ ਨੂੰ, ਸਮੁੱਚੇ ਅਕਾਲੀ ਦਲਾਂ ਨੂੰ ਇੱਕ ਡੈਸਟੀਨੇਸ਼ਨ ਦੇ ਤਹਿਤ, ਜਿਹਦੀ ਕਿ ਹਮੇਸ਼ਾ ਜਿਹੜਾ ਸਿੱਖ ਜਦੋਂ ਅਰਦਾਸ ਕਰਦਾ ਵੀ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਉਹ ਜਦੋਂ ਕਰਦੇ ਆ ਇਹਨਾਂ ਨੂੰ ਅਜਿਹੇ ਗੁਰਮਤੇ ਦੇ ਅਨੁਸਾਰ ਉਸ ਫੈਸਲੇ ਤੇ ਚਾਹੇ ਉਹਦੇ ਤੇ ਇਹਨਾਂ ਨੂੰ ਆਉਣਾ ਚਾਹੀਦਾ। ਪਹਿਲਾਂ ਵੀ ਸਰ ਐਲਾਨਨਾਮੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਰਿਆ ਸੀਗਾ, ਹੁਣ ਉਹਨਾਂ ਉਹ ਵੀ ਉਹ ਵੀ ਇੱਕ ਉਹਨਾਂ ਦਾ ਆਰਡਰ ਸੀਗਾ, ਹੁਣ ਉਹਨਾਂ ਨੂੰ ਪਹਿਰਾ ਦੇਣਾ ਚਾਹੀਦਾ। ਇਹਨਾਂ ਨੂੰ ਇਕੱਠੇ ਕਰਨਾ ਚਾਹੀਦਾ ਇੱਕ ਏਜੰਡੇ ਤੇ ਇੱਕ ਡੈਸਟੀਨੇਸ਼ਨ, ਨਾ ਕਿ ਕੁਰਸੀ ਲਈ, ਨਾ ਕਿ ਕੁਰਸੀ ਲਈ। ਕੁਰਸੀ ਲਈ ਜਦੋਂ ਏਕਾ ਹੁੰਦਾ ਉਹ ਕਦੇ ਕਾਮਯਾਬ ਨਹੀਂ ਹੁੰਦਾ। ਏਕਾ ਉਹ ਉਹ ਕਾਮਯਾਬ ਹੁੰਦਾ ਜਿਹੜਾ ਸਿਧਾਂਤਕ ਤੌਰ ਤੇ ਹੋਵੇ। ਜੇਕਰ ਇਹਨਾਂ ਨੂੰ ਵਾਕਈ ਖਾਲਸਾ ਪੰਥ ਦੀ, ਖਾਲਸਾ ਪੰਥ ਨਾਲ ਹਮਦਰਦੀ ਆ ਇਹਨਾਂ ਲੋਕਾਂ ਨੂੰ, ਕੋਈ ਵੀ ਹੈਗਾ, ਤਾਂ ਇਹਨਾਂ ਨੂੰ ਖਾਲਸਾ ਪੰਥ ਦੇ ਹੁਣ ਤੱਕ ਧੱਕਿਆਂ ਨੂੰ ਲੈ ਕੇ ਤੇ ਅਗਲੀ ਸਟ੍ਰੈਟਜੀ ਬਣਾਉਣੀ ਚਾਹੀਦੀ ਆ। ਤੇ ਇਹ ਪਾਲਿਸੀ ਇੰਟਰਨੈਸ਼ਨਲ ਸਿੱਖ ਪਾਲਿਸੀ ਤੋਂ ਬਾਹਰ ਨਹੀਂ ਹੋ ਸਕਦੀ, ਕਿਉਂਕਿ ਜਿੰਨੇ ਵੀ ਅੰਤਰਰਾਸ਼ਟਰੀ ਅੰਦੋਲਨ ਚੱਲ ਰਹੇ ਆ, ਅੰਤਰਰਾਸ਼ਟਰੀ ਪੱਧਰ ਤੇ ਚੱਲ ਰਹੇ ਆ, ਉਹਨਾਂ ਦਾ ਮਕਸਦ ਪੰਜਾਬ ਦੀ ਸਿੱਖ ਸਿਆਸਤ ਨਾਲ ਜੁੜਿਆ ਹੋਇਆ, ਪੰਜਾਬ ਦੇ ਲੋਕਾਂ ਨਾਲ ਜੁੜਿਆ ਹੋਇਆ, ਤੇ ਇਹ ਉਹਨਾਂ ਤੋਂ ਬਾਹਰ ਨਹੀਂ ਹੋ ਸਕਦੇ। ਅੱਜ ਜਿਹੜੀ ਵੀ ਗੱਲ ਹੁੰਦੀ ਆ ਕਿਸੇ ਵੀ ਏਜੰਡੇ ਦੀ, ਉਹ ਇੰਟਰਨੈਸ਼ਨਲ ਪ੍ਰੈਸ਼ਰ ਨਾਲ ਹੁੰਦੀ ਆ। ਈਵਨ ਜਦੋਂ ਕਿਸਾਨ ਅੰਦੋਲਨ ਚੱਲਿਆ, ਤੁਸੀਂ ਯਾਦ ਹੋਊਗਾ, ਕਿਸਾਨ ਅੰਦੋਲਨ ਦੀ ਕਾਮਯਾਬੀ ਦਾ ਕਾਰਨ ਇੱਕੋ ਸੀਗਾ, ਕਿਉਂਕਿ ਉਹ ਦੁਨੀਆ ਦੇ ਵਿੱਚ ਫੈਲ ਗਿਆ ਸੀਗਾ। ਹਰ ਥਾਂ ਤੇ ਜਦੋਂ ਵੀ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਜਾਂਦੇ ਤੇ ਹੋਰ ਮੰਤਰੀ ਜਾਂਦੇ ਤੇ ਉਹਨਾਂ ਦੇ ਖਿਲਾਫ ਡੈਮੋਨਸਟ੍ਰੇਸ਼ਨ ਹੁੰਦੀ ਸੀਗੀ। ਉਹਦਾ ਇੱਕ ਨਤੀਜਾ ਹੈ ਵੀ ਪ੍ਰਧਾਨ ਮੰਤਰੀ ਮੋਦੀ ਨੇ ਰਾਤ ਨੂੰ ਬਗੈਰ ਕਿਸੇ ਕਿਸਾਨ ਯੂਨੀਅਨ ਨੂੰ ਬੁਲਾਏ ਨੂੰ, ਜਦੋਂ ਕਿ ਕਿਸਾਨ ਯੂਨੀਅਨ ਦਾ ਤਾਂ ਉਸ ਸਮੇਂ ਜਥੇਬੰਦੀਆਂ ਦਾ ਇਕੱਠ ਬਹੁਤ ਘੱਟ ਗਿਆ ਸੀਗਾ, ਇਹ ਰਿਐਲਿਟੀ ਆ। ਉਸ ਸਮੇਂ ਜਿਹੜੇ ਇਹਨਾਂ ਦੀਆਂ ਝੁੱਗੀਆਂ ਝੋਪੜੀਆਂ ਉੱਥੇ ਪਾਈਆਂ ਸੀਗੀਆਂ, ਉਹਨਾਂ 'ਚ ਦੋ ਦੋ ਤਿੰਨ ਤਿੰਨ ਬੰਦੇ ਹੁੰਦੇ, ਬਹੁਤ ਘੱਟ ਘੱਟ ਸੀਗਾ। ਮੈਂ ਖੁਦ ਦੇਖਿਆ, ਇਸ ਗੱਲ ਦਾ ਗਵਾਹ ਹਾਂ ਮੈਂ ਲਾਸਟ ਦਿਨਾਂ ਦੇ ਵਿੱਚ। ਪਰ ਇੰਟਰਨੈਸ਼ਨਲ ਪ੍ਰੈਸ਼ਰ ਦੇ ਅਧੀਨ ਜਿਹੜਾ ਬਾਹਰ ਵਾਧਾ ਜਾ ਰਿਹਾ ਸੀਗਾ, ਉਹਦੇ ਅਧੀਨ ਉਹਦੇ ਅਧੀਨ ਇਹਨਾਂ ਨੇ ਬਗੈਰ ਇਹਨਾਂ ਜਥੇਬੰਦੀਆਂ ਨੂੰ ਬੁਲਾਏ ਵੇ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਵੀ ਕਿੱਧਰ ਨੂੰ ਕਹਾਣੀ, ਉਹਨਾਂ ਨੇ ਬਿੱਲ ਵਾਪਸ ਲੈ ਲਏ ਸੀਗੇ। ਸੋ ਇੰਟਰਨੈਸ਼ਨਲ ਪ੍ਰੈਸ਼ਰ ਨੂੰ ਅੱਜ ਦੀ ਡੇਟ 'ਚ, ਜਿੱਥੇ ਕਿ ਵੱਡੇ ਵੱਡੇ ਇੰਟਰਨੈਸ਼ਨਲ ਲੈਵਲ ਤੇ ਸਿੱਖਾਂ ਦੇ ਕਤਲ ਵੀ ਹੋਏ ਆ, ਉਹਨਾਂ ਬਾਰੇ ਵੀ ਮੋਰਚੇ ਚੱਲ ਰਹੇ ਆ ਤੇ ਹੋਰ ਬੜੇ ਚੱਲ ਰਹੇ ਆ, ਹੋਰ ਵੱਡਾ ਕੁਝ ਪੰਜਾਬ ਲਈ ਚਾਹੁੰਦੇ ਆ, ਉਹ ਪੰਜਾਬ ਦਾ ਜਿਹੜਾ ਪੁਰਾਣਾ ਜਿਹੜਾ ਸਿਸਟਮ ਮਹਾਰਾਜਾ ਰਣਜੀਤ ਸਿੰਘ ਵਾਲਾ ਉਹ ਲਾਗੂ ਕਰਾਉਣਾ, ਉਹ ਤੇ ਚੱਲ ਰਿਹਾ। ਉਹਦੇ ਲਈ ਇਹਨਾਂ ਨੂੰ ਸਾਰਿਆਂ ਨੂੰ ਇਹ ਜਿਹੜਾ ਜੋ ਵੀ ਹੈਗਾ ਉਹ ਮਤਲਬ ਅੰਤਰਰਾਸ਼ਟਰੀ ਉਸ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸਿੱਖ ਕੌਮ ਦੀ ਅਸਲੀ ਰੂਪਰੇਖਾ ਦੇ ਲਈ, ਸਿੱਖ ਕੌਮ ਦੇ ਅਸਲੀ ਏਜੰਡੇ, ਪੰਜਾਬ ਵਾਸੀਆਂ ਨੂੰ ਇਨਸਾਫ ਦਿਵਾਉਣ ਦੇ ਲਈ ਧਿਆਨ 'ਚ ਰੱਖ ਕੇ ਸਾਰਿਆਂ ਦਾ ਏਕਾ ਕਰਾਉਣ ਦੀ ਲੋੜ ਆ, ਨਾ ਕਿ ਇੱਕ ਗਰੁੱਪ ਦਾ ਏਕਾ ਕਰਾਉਣ ਦੀ ਲੋੜ ਆ। ਮੇਰਾ ਕਹਿਣ ਦਾ ਭਾਵ ਇਹ।
ਹੂੰ ਹੂੰ ਜੀ ਬਿਲਕੁਲ ਬਿਲਕੁਲ। ਕਹਿਣ ਦਾ ਭਾਵ ਕਿ ਜਿਹੜੀਆਂ ਸੰਭਾਵਨਾਵਾਂ ਬੜੀਆਂ ਪ੍ਰਬਲ ਨੇ ਕਿ ਅਗਲੇ ਸਮੇਂ ਇੱਕ Akali Dal ਨਹੀਂ, ਦੋ ਵੀ ਸਥਾਪਿਤ ਹੋ ਸਕਦੇ ਨੇ, ਜਿਹੜੇ ਕਹਿਣ ਦਾ ਭਾਵ ਕਿ ਨਵੇਂ ਬਣ ਸਕਦੇ ਨੇ। ਸੋ ਸੋ ਇਹ ਸਨ ਸਾਡੇ ਨਾਲ ਉੱਘੇ ਚਿੰਤਕ ਤੇ Punjab and Haryana high court ਦੇ ਉੱਘੇ ਵਕੀਲ ਐਡਵੋਕੇਟ ਅਭਿਜੀਤ ਸਿੰਘ ਬਰਾੜ ਸਾਹਿਬ, ਜਿਨ੍ਹਾਂ ਨੇ ਜਿਹੜੇ ਅਕਾਲੀ ਸਿਆਸਤ ਦਾ ਜਿਹੜਾ ਪਿਛੋਕੜ ਤੇ ਜਿੱਥੇ ਹੁਣ ਇਹ ਧਿਰ ਆਣ ਖੜੀ ਹੈ, ਕਹਿਣ ਦਾ ਭਾਵ ਕਿ ਇਹਦਾ Akali Dal ਦਾ ਜੋ ਇਸ ਵੇਲੇ ਹਾਲ ਹੈ, ਇਸ ਹਾਲ ਦੇ ਵਿੱਚ ਜਿਹੜੇ ਦਰਦ ਅਗਲੇ ਸਮੇਂ ਜਿਹੜੇ ਉਹ ਮਿਟਾਏ ਜਾ ਸਕਦੇ ਨੇ, ਜਿਨ੍ਹਾਂ ਉੱਤੇ ਮਸਲਾ ਜਿਹੜਾ ਲਿਆ ਕੇ ਇਹ ਮਾਹੌਲ ਨੂੰ ਫਿਰ ਅਕਾਲੀ ਸਾਫ ਨੂੰ ਅੱਗੇ ਤੋਰਿਆ ਜਾ ਸਕਦਾ, ਉਹਦੇ ਇਰਦ ਗਿਰਦ ਬਹੁਤ ਕੁਝ ਜਿਹੜੀ ਵਾਕਫੀਅਤ ਸਾਂਝੀ ਕਰਾਈ। ਸੋ ਚੈਨਲ e-Mission Punjabi ਲਈ ਬਰਾੜ ਸਾਹਿਬ ਤੁਸੀਂ ਵਕਤ ਕੱਢਿਆ, ਤੁਹਾਡਾ ਧੰਨਵਾਦ, ਸ਼ੁਕਰੀਆ।
ਧੰਨਵਾਦ ਜੀ ਪਿੰਦਰ ਸਾਹਿਬ।
e-Mission Punjabi.